ਸਤਿ ਸ਼੍ਰੀ ਅਕਾਲ ਜੀ, canadanews bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਪੂਰਬੀ Canada ਦੇ ਵਿੱਚ ਗਰਮੀ ਤੋਂ ਮਿਲੀ ਰਾਹਤ, ਦੱਖਣ ਪੱਛਮੀ ਓਂਟਾਰੀਓ ਦੇ ਵਿੱਚ ਹੁਮਸ ਹਜੇ ਵੀ ਬਰਕਰਾਰ। ਫੈਡਰਲ ਸਰਕਾਰ ਨੇ ਮਿਕਮੈਕ ਦੇ ਨਾਲ ਮਲਟੀ ਮਿਲੀਅਨ ਡਾਲਰ ਦਾ ਕੀਤਾ ਸਮਝੌਤਾ। ਪ੍ਰਧਾਨ ਮੰਤਰੀ ਟਰੂਡੋ ਨੇ 125 ਮਿਲੀਅਨ ਡਾਲਰ ਦੇ ਸਮਝੌਤੇ ਤੇ ਕੀਤੇ ਹਸਤਾਖਰ। ਹਾਊਸ ਆਫ ਕਾਮਨਸ ਦੇ ਵਿੱਚ ਨਿੱਜਰ ਨੂੰ ਸ਼ਰਧਾਂਜਲੀ ਦੇਣ ਦਾ ਮਾਮਲਾ, ਭਾਰਤ ਸਰਕਾਰ ਨੇ ਜਤਾਇਆ ਇਤਰਾਜ਼। ਵਿਦੇਸ਼ੀ ਵਿਦਿਆਰਥੀਆਂ ਨੂੰ ਦਿੱਤਾ ਜਾਵੇਗਾ ਗ੍ਰੀਨ ਕਾਰਡ, ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਕੀਤੀ ਘੋਸ਼ਣਾ। ਹੁਣ ਖਬਰਾਂ ਵਿਸਥਾਰ ਦੇ ਨਾਲ। ਮੀਂਹ ਪੈਣ ਦੇ ਕਾਰਨ ਪੂਰਬੀ Canada ਵਿੱਚ ਗਰਮੀ ਤੋਂ ਕੁਝ ਰਾਹਤ ਮਿਲੀ ਹੈ, ਜਿਸ ਤੋਂ ਬਾਅਦ ਐਨਵਾਇਰਮੈਂਟ Canada ਨੇ ਹੀਟ ਵਾਰਨਿੰਗ ਹਟਾ ਦਿੱਤੀ ਹੈ। ਪਰ ਦੱਖਣ ਪੱਛਮੀ ਓਂਟਾਰੀਓ 'ਚ ਤਪਸ਼ ਅਤੇ ਹੁਮਸ ਹਜੇ ਵੀ ਬਰਕਰਾਰ ਹੈ ਅਤੇ ਇਹ ਅਗਲੇ ਹਫ਼ਤੇ ਤੱਕ ਜਾਰੀ ਰਹਿਣ ਦੀ ਸੰਭਾਵਨਾ ਜਤਾਈ ਗਈ ਹੈ।
ਕਈ ਦਿਨਾਂ ਦੀ ਨਿਰੰਤਰ ਤਪਸ਼ ਤੋਂ ਬਾਅਦ ਪੂਰਬੀ Canada ਦੇ ਜ਼ਿਆਦਾਤਰ ਹਿੱਸਿਆਂ ਵਿੱਚ ਗਰਮੀ ਵਿੱਚ ਕੁਝ ਨਰਮੀ ਆਈ ਹੈ, ਜਿਸ ਦੇ ਮੱਦੇਨਜ਼ਰ ਐਨਵਾਇਰਮੈਂਟ Canada ਨੇ ਹੀਟ ਵਾਰਨਿੰਗ ਹਟਾ ਦਿੱਤੀ ਹੈ। ਕਿਊਬੈਕ, ਅਟਲਾਂਟਿਕ Canada ਅਤੇ ਓਂਟਾਰੀਓ ਦੇ ਜ਼ਿਆਦਾਤਰ ਹਿੱਸਿਆਂ ਵਿੱਚ, ਜਿਸ ਵਿੱਚ ਟੋਰਾਂਟੋ ਅਤੇ ਆਟਵਾ ਵੀ ਸ਼ਾਮਿਲ ਨੇ, ਤਾਪਮਾਨ 30 ਡਿਗਰੀ ਤੋਂ ਹੇਠਾਂ ਆ ਗਿਆ ਹੈ। ਹਾਲਾਂਕਿ ਦੱਖਣੀ ਪੱਛਮੀ ਓਂਟਾਰੀਓ ਵਿੱਚ ਅੱਤ ਦੀ ਗਰਮੀ ਦੀ ਚੇਤਾਵਨੀ ਹਜੇ ਵੀ ਜਾਰੀ ਹੈ ਅਤੇ ਮੌਸਮ ਵਿਭਾਗ ਦਾ ਕਹਿਣਾ ਹੈ ਕਿ ਇਸ ਇਲਾਕੇ ਵਿੱਚ ਖਤਰਨਾਕ ਪੱਧਰ ਦੀ ਤਪਸ਼ ਅਤੇ ਹੁਮਸ ਅਗਲੇ ਹਫ਼ਤੇ ਤੱਕ ਜਾਰੀ ਰਹਿ ਸਕਦੀ ਹੈ। ਦੱਖਣੀ ਅਤੇ ਪੂਰਬੀ ਓਂਟਾਰੀਓ ਵਿੱਚ ਮੀਂਹ ਦੀ ਵੀ ਸੰਭਾਵਨਾ ਹੈ। ਤਾਪਮਾਨ 27 ਡਿਗਰੀ ਦੇ ਆਸ-ਪਾਸ ਹੈ ਅਤੇ ਹੁਮਸ ਕਰਕੇ 30 ਤੋਂ 36 ਡਿਗਰੀ ਦੇ ਦਰਮਿਆਨ ਮਹਿਸੂਸ ਹੋ ਰਿਹਾ ਹੈ। ਮੌਂਟਰੀਆਲ ਵਿੱਚ 3 ਦਿਨਾਂ ਦੇ ਮੀਂਹ ਅਤੇ ਠੰਡੇ ਮੌਸਮ ਤੋਂ ਬਾਅਦ ਤਾਪਮਾਨ ਇੱਕ ਵਾਰ ਫਿਰ ਵਧਣ ਦੇ ਆਸਾਰ ਨੇ। ਹੈਲੀਫੈਕਸ ਅਤੇ ਫਰੈਡਰਿਕਟਨ ਵਿੱਚ ਇਸ ਵੀਕਐਂਡ ਤਾਪਮਾਨ ਨਰਮ ਰਹੇਗਾ।
ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਨੋਵਾ ਸਕੋਸ਼ੀਆ ਦੇ ਮਿਕਮੈਕ ਨਾਲ ਦੋ ਮਲਟੀ ਮਿਲੀਅਨ ਡਾਲਰ ਦੇ ਸਮਝੌਤਿਆਂ ਦਾ ਐਲਾਨ ਕੀਤਾ। ਪ੍ਰਧਾਨ ਮੰਤਰੀ ਨੇ ਨੋਵਾ ਸਕੋਸ਼ੀਆ ਵਿੱਚ ਪਹਿਲੀਆਂ ਰਾਸ਼ਟਰਾਂ ਲਈ ਇਤਿਹਾਸਕ ਦਾਅਵਿਆਂ ਤੇ ਸਿੱਖਿਆ ਦੇ ਬੁਨਿਆਦੀ ਢਾਂਚੇ ਨਾਲ ਸੰਬੰਧਿਤ ਘੋਸ਼ਣਾਵਾਂ ਕਰਕੇ ਰਾਸ਼ਟਰੀ ਸਵਦੇਸ਼ੀ ਲੋਕ ਦਿਵਸ ਦੀ ਨਿਸ਼ਾਨਦੇਹੀ ਕੀਤੀ। ਫੈਡਰਲ ਸਰਕਾਰ 125 ਮਿਲੀਅਨ ਡਾਲਰ ਦਾ ਸਮਝੌਤਾ ਪ੍ਰਸਤਾਵਿਤ ਕਰ ਰਹੀ ਹੈ। ਸਰਕਾਰ ਹਰ ਸਾਲ 16 ਮਿਲੀਅਨ ਡਾਲਰ ਤੋਂ ਵੱਧ ਪ੍ਰਦਾਨ ਕਰੇਗੀ।
ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕੇਂਦਰੀ ਕੇਪ ਬ੍ਰਿਟਨ ਵਿੱਚ ਰਾਸ਼ਟਰੀ ਸਵਦੇਸ਼ੀ ਲੋਕ ਦਿਵਸ ਮਨਾਇਆ, ਜਿੱਥੇ ਉਸਨੇ 1862 ਵਿੱਚ ਵੇਚੀ ਗਈ ਰਿਜ਼ਰਵ ਜ਼ਮੀਨ ਨੂੰ ਲੈ ਕੇ ਵਿਵਾਦ ਦਾ ਨਿਪਟਾਰਾ ਕਰਨ ਲਈ ਮਿਕਮਾਕ ਫਸਟ ਨੇਸ਼ਨ ਨਾਲ 125 ਮਿਲੀਅਨ ਡਾਲਰ ਦੇ ਸਮਝੌਤੇ ਦਾ ਐਲਾਨ ਕੀਤਾ। ਪ੍ਰਧਾਨ ਮੰਤਰੀ ਨੇ ਇਹ ਘੋਸ਼ਣਾ ਵਾਈਕਮੌਗ NS ਵਿੱਚ ਕੀਤੀ, ਜਿੱਥੇ ਫਸਟ ਨੇਸ਼ਨ ਦੇ ਮੈਂਬਰਾਂ ਦਾ ਕਹਿਣਾ ਹੈ ਕਿ ਇੱਕ ਗਲਤ ਵਿਕਰੀ ਨੇ ਉਹਨਾਂ ਨੂੰ ਜ਼ਮੀਨ ਤੋਂ ਆਰਥਿਕ ਤੌਰ ਤੇ ਲਾਭ ਲੈਣ ਦੇ ਮੌਕੇ ਤੋਂ ਵਾਂਝਾ ਕਰ ਦਿੱਤਾ।
ਇਸ ਦੇ ਇੱਕ ਪਾਸੇ ਇੱਕ ਝੀਲ ਹੈ ਤੇ ਦੂਜੇ ਪਾਸੇ ਇਹ ਇਲਾਕਾ ਪਹਾੜਾਂ ਦੇ ਨਾਲ ਘਿਰਿਆ ਹੋਇਆ ਹੈ। ਟਰੂਡੋ ਨੇ ਇਸ ਸਮਝੌਤੇ ਨੂੰ ਕਰਾਊਨ ਅਤੇ ਕੇਪ ਬ੍ਰਿਟਨ ਫਸਟ ਨੇਸ਼ਨ ਵਿਚਾਲੇ ਮੇਲ ਮਿਲਾਪ ਦੇ ਰਾਹ ਤੇ ਇੱਕ ਹੋਰ ਮਹੱਤਵਪੂਰਨ ਕਦਮ ਕਿਹਾ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਸਥਾਨਕ ਕਮਿਊਨਿਟੀ ਸੈਂਟਰ ਦੇ ਬਾਹਰ ਇਕੱਠੇ ਹੋਏ ਲੋਕਾਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਇਹ ਕਾਰਵਾਈ ਦੇ ਵਿੱਚ ਸੁਲ੍ਹਾ ਸਫਾਈ ਹੈ।
It's also a special day because together we just took another significant step on the path of reconciliation between the Crown and We'koqma'q. After many years of negotiations and different governments, as the Chief pointed out, the proposed settlement agreement of $125 million we are about to sign will resolve the claim regarding the improper sale of reserve land in 1862. This is reconciliation in action. But that's not all. Today, we're also announcing another positive step in the right direction. The federal government will deliver more than $16 million a year in increased funding to Mi'kmaq Kina'matnewey to maintain, repair, and replace their existing education infrastructure. This is on top of existing funding of more than $125 million over the next 5 years for education governance and education infrastructure, which means the operation and delivery of high-quality education in your schools right across the province, including here in We'koqma'q. Since the beginning, our government has been focused on fairness, this idea that everyone in every generation deserves a real and fair chance at success. And fairness, of course, starts with better access to education for everyone. Schools and teachers should have the resources they need. Education systems should be able to answer the unique needs of students in their communities, because we know that education helps improve people's quality of life, it helps reduce poverty and build stronger communities, and connects young people with their language, their culture, their elders, their stories, and most importantly, their identity.
ਦੱਸ ਦਈਏ, ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਸਾਰੇ ਆਦਿਵਾਸੀ ਲੋਕਾਂ ਨੂੰ ਉਹਨਾਂ ਦੇ ਰਾਸ਼ਟਰੀ ਮਾਨਤਾ ਦਿਵਸ ਤੇ ਸ਼ਰਧਾਂਜਲੀ ਦਿੱਤੀ, ਜੋ ਕਿ ਪਹਿਲੀ ਵਾਰ 1996 ਵਿੱਚ ਮਨਾਇਆ ਗਿਆ ਸੀ। ਵਕੋਮਾਕ ਬੈਂਡ ਦੇ 1100 ਮੈਂਬਰਾਂ ਨੂੰ ਪ੍ਰਸਤਾਵਿਤ ਸਮਝੌਤੇ ਤੇ ਵੋਟ ਪਾਉਣ ਲਈ ਕਿਹਾ ਜਾਵੇਗਾ, ਜਿਸ ਨੂੰ ਕਈ ਸਾਲ ਹੋ ਗਏ ਨੇ। ਫਿਲਹਾਲ ਵੋਟਾਂ ਲਈ ਕੋਈ ਤਰੀਕ ਤੈਅ ਨਹੀਂ ਕੀਤੀ ਗਈ।
18 ਜੂਨ ਨੂੰ ਹਰਦੀਪ ਨਿੱਜਰ ਦੀ ਪਹਿਲੀ ਬਰਸੀ ਸੀ। ਇਸ ਮੌਕੇ ਤੇ ਸਿੱਖ ਸੰਗਤ ਗੁਰੂ ਘਰਾਂ ਦੇ ਵਿੱਚ ਜਾ ਕੇ ਨਤਮਸਤਕ ਹੋਈ ਅਤੇ ਹਰਦੀਪ ਨਿੱਜਰ ਨੂੰ ਸ਼ਰਧਾਂਜਲੀ ਦਿੱਤੀ ਗਈ। ਦੂਜੇ ਪਾਸੇ ਹਾਊਸ ਆਫ ਕਾਮਨਜ਼ ਦੇ ਵਿੱਚ ਵੀ ਹਰਦੀਪ ਸਿੰਘ ਨਿੱਜਰ ਦੇ ਕਤਲ ਤੋਂ ਬਾਅਦ ਪਹਿਲੀ ਬਰਸੀ ਦੇ ਮੌਕੇ ਤੇ ਉਸ ਨੂੰ ਸ਼ਰਧਾਂਜਲੀ ਭੇਟ ਕਰਨ ਵਾਸਤੇ 1 ਮਿੰਟ ਦਾ ਮੌਨ ਰੱਖਿਆ ਗਿਆ, ਜਿਸ ਤੋਂ ਬਾਅਦ ਭਾਰਤ ਸਰਕਾਰ ਨੇ ਇਸ ਤੇ ਇਤਰਾਜ਼ ਜਤਾਇਆ ਹੈ। ਭਾਰਤੀ ਵਿਦੇਸ਼ ਮੰਤਰਾਲੇ ਦੇ ਵੱਲੋਂ ਕਿਹਾ ਗਿਆ ਹੈ ਕਿ ਹਿੰਸਾ ਦੀ ਵਕਾਲਤ ਨਾ ਕੀਤੀ ਜਾਵੇ ਅਤੇ ਅੱਤਵਾਦੀ ਦੀ ਬਰਸੀ ਤੇ ਸੰਸਦ ਮੈਂਬਰਾਂ ਨੇ ਜੋ ਚੁੱਪੀ ਧਾਰੀ ਹੋਈ ਹੈ, ਉਸ ਉੱਤੇ ਵੀ ਭਾਰਤ ਦੇ ਵਿਦੇਸ਼ ਮੰਤਰਾਲੇ ਦੇ ਵੱਲੋਂ ਟਿੱਪਣੀ ਕੀਤੀ ਗਈ ਹੈ।
ਹਰਦੀਪ ਸਿੰਘ ਨਿੱਜਰ ਦੇ ਕਤਲ ਦੇ 1 ਸਾਲ ਪੂਰੇ ਹੋਣ ਦੇ ਉੱਤੇ 18 ਜੂਨ ਨੂੰ ਕੈਨੇਡਾ ਦੀ ਸੰਸਦ ਵਿੱਚ ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ। ਇਸ ਦੇ ਲਈ ਸੰਸਦ ਵਿੱਚ 1 ਮਿੰਟ ਦਾ ਮੌਨ ਰੱਖਿਆ ਗਿਆ ਤੇ ਹੁਣ ਭਾਰਤ ਨੇ ਇਸ ਉੱਤੇ ਇਤਰਾਜ਼ ਜਤਾਇਆ ਹੋਇਆ ਹੈ। ਵਿਦੇਸ਼ ਮੰਤਰਾਲੇ ਨੇ ਬੀਤੇ ਦਿਨ ਹਫ਼ਤਾਵਾਰੀ ਪ੍ਰੈਸ ਬਰੀਫਿੰਗ 'ਚ ਕਿਹਾ ਹੈ ਕਿ ਭਾਰਤ ਕਿਸੇ ਵੀ ਅਜਿਹੇ ਕਦਮ ਦਾ ਵਿਰੋਧ ਕਰਦਾ ਹੈ ਜੋ ਰਾਜਨੀਤੀ 'ਚ ਕੱਟੜਪੰਥੀ ਲਈ ਜਗ੍ਹਾ ਬਣਾਉਂਦਾ ਹੈ ਤੇ ਹਿੰਸਾ ਦੀ ਵਕਾਲਤ ਕਰਦਾ ਹੈ। ਵਿਦੇਸ਼ ਮੰਤਰਾਲੇ ਦੇ ਬੁਲਾਰੇ ਰਣਧੀਰ ਜੈਸਵਾਲ ਨੇ ਕਿਹਾ ਹੈ ਕਿ ਅਸੀਂ ਲਗਾਤਾਰ ਇਸ ਗੱਲ ਤੇ ਜ਼ੋਰ ਦਿੱਤਾ ਹੈ ਕਿ ਸਿੱਖ ਪੱਖੀ ਗਤੀਵਿਧੀਆਂ ਸਾਡੇ ਲਈ ਗੰਭੀਰ ਚਿੰਤਾ ਦਾ ਵਿਸ਼ਾ ਨੇ। ਅਸੀਂ ਬਾਰ-ਬਾਰ ਕੈਨੇਡੀਅਨ ਸਰਕਾਰ ਨੂੰ ਕਾਰਵਾਈ ਕਰਨ ਲਈ ਕਹਿ ਰਹੇ ਹਾਂ। ਬੁਲਾਰੇ ਜੈਸਵਾਲ ਨੇ ਕਿਹਾ ਹੈ ਕਿ ਕੈਨੇਡਾ ਵਿੱਚ ਕੱਟੜਪੰਥੀਆਂ ਨੂੰ ਸਿਆਸੀ ਆਜ਼ਾਦੀ ਦਿੱਤੀ ਗਈ ਹੈ, ਅਜਿਹੇ ਲੋਕਾਂ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਦਰਅਸਲ 18 ਜੂਨ ਸਾਲ 2023 ਦੀ ਸ਼ਾਮ ਨੂੰ ਕੈਨੇਡਾ ਦੇ ਸਰੀ ਸ਼ਹਿਰ ਦੇ ਇੱਕ ਗੁਰਦੁਆਰਾ ਸਾਹਿਬ ਤੋਂ ਨਿਕਲਦਿਆਂ ਸਮਿਆਂ ਹਰਦੀਪ ਸਿੰਘ ਨਿੱਜਰ ਨੂੰ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਬੀਤੇ ਸਾਲ 18 ਸਤੰਬਰ ਨੂੰ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਨਿੱਜਰ ਦੇ ਕਤਲ ਵਿੱਚ ਭਾਰਤ ਸਰਕਾਰ ਦੀ ਸ਼ਮੂਲੀਅਤ ਦਾ ਦੋਸ਼ ਲਗਾ ਦਿੱਤਾ, ਜਿਸ ਨੂੰ ਭਾਰਤ ਨੇ ਸਿਰੇ ਤੋਂ ਰੱਦ ਕਰ ਦਿੱਤਾ ਸੀ। ਇਸ ਮਾਮਲੇ ਵਿੱਚ ਕਾਰਵਾਈ ਕਰਦਿਆਂ ਕੈਨੇਡਾ ਦੀ ਟਰੂਡੋ ਸਰਕਾਰ ਨੇ ਇੱਕ ਸੀਨੀਅਰ ਭਾਰਤੀ ਡਿਪਲੋਮੈਟ ਨੂੰ ਦੇਸ਼ ਵਿੱਚੋਂ ਕੱਢ ਦਿੱਤਾ। ਬੀਤੇ ਮਹੀਨੇ ਕੈਨੇਡਾ ਨੇ ਨਿੱਜਰ ਕਤਲ ਕੇਸ ਵਿੱਚ 4 ਭਾਰਤੀ ਨਾਗਰਿਕਾਂ ਨੂੰ ਗ੍ਰਿਫਤਾਰ ਕੀਤਾ ਸੀ। ਇਸ ਵਿੱਚ ਐਡਮਿੰਟਨ ਦੇ ਰਹਿਣ ਵਾਲੇ 22 ਸਾਲਾਂ ਕਰਨ ਬਰਾੜ, 22 ਸਾਲਾਂ ਕਮਲਪ੍ਰੀਤ ਸਿੰਘ ਅਤੇ 28 ਸਾਲਾਂ ਕਰਨਪ੍ਰੀਤ ਸਿੰਘ ਦੇ ਉੱਤੇ ਫਸਟ ਡਿਗਰੀ ਕਤਲ ਦੇ ਦੋਸ਼ ਲਗਾਏ ਗਏ ਨੇ ਤੇ ਕਤਲ ਦੀ ਸਾਜ਼ਿਸ਼ ਰਚਣ ਦੇ ਵੀ ਦੋਸ਼ ਲਗਾਏ ਗਏ ਨੇ, ਜਿਸ ਤੋਂ ਕੁਝ ਹੀ ਦਿਨਾਂ ਬਾਅਦ ਇੱਕ ਹੋਰ ਭਾਰਤੀ ਅਮਨਦੀਪ ਸਿੰਘ ਨੂੰ ਕੈਨੇਡੀਅਨ ਅਧਿਕਾਰੀਆਂ ਨੇ ਗ੍ਰਿਫਤਾਰ ਕਰ ਲਿਆ। ਨਾਲ ਹੀ ਅਧਿਕਾਰੀਆਂ ਦਾ ਇਹ ਵੀ ਕਹਿਣਾ ਸੀ ਕਿ ਇਸ ਮਾਮਲੇ ਦੀ ਜਾਂਚ ਹਜੇ ਜਾਰੀ ਹੈ, ਕਿਉਂਕਿ RCMP ਨੂੰ ਪੂਰਾ ਯਕੀਨ ਹੈ ਇਸ ਮਾਮਲੇ ਵਿੱਚ ਹੋਰ ਵੀ ਦੋਸ਼ੀ ਸ਼ਾਮਿਲ ਹੋ ਸਕਦੇ ਨੇ। ਬੀਤੇ ਦਿਨ ਜਦ ਇਟਲੀ ਦੀ G7 ਸੰਮੇਲਨ ਵਾਸਤੇ ਜਸਟਿਨ ਟਰੂਡੋ ਗਏ ਹੋਏ ਸਨ ਤਾਂ ਉਹਨਾਂ ਨੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਵੀ ਮੁਲਾਕਾਤ ਕੀਤੀ ਤੇ ਕੁਝ ਗੰਭੀਰ ਵਿਸ਼ਿਆਂ ਦੇ ਉੱਤੇ ਵਿਚਾਰ ਚਰਚਾ ਕੀਤੀ। ਹਾਲਾਂਕਿ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਇਹ ਨਹੀਂ ਦੱਸਿਆ ਕਿ ਉਹ ਮੁੱਦੇ ਕਿਹੜੇ ਸਨ, ਪਰ ਪੂਰੇ ਤੌਰ ਤੇ ਇਹ ਅਸ਼ੰਕੇ ਜਤਾਏ ਜਾ ਰਹੇ ਨੇ ਕਿ ਹਰਦੀਪ ਸਿੰਘ ਨਿੱਜਰ ਕਤਲਕਾਂਡ ਮਾਮਲੇ ਦੇ ਵਿੱਚ ਭਾਰਤ ਦੇ ਕੋਲੋਂ ਸਹਿਯੋਗ ਦੀ ਮੰਗ ਕੀਤੀ ਜਾ ਰਹੀ ਹੈ। ਭਾਰਤ ਅਤੇ ਕੈਨੇਡਾ ਦੇ ਵਿਚਾਲੇ ਤਲਖੀ ਲਗਾਤਾਰ ਬਰਕਰਾਰ ਹੈ।
ਅਤੇ ਜਦ ਇਹ ਗ੍ਰਿਫਤਾਰੀਆਂ ਹੋਈਆਂ ਸਨ, ਉਦੋਂ ਕੈਨੇਡਾ ਦੀ ਟਰੂਡੋ ਸਰਕਾਰ ਨੇ ਵੱਡਾ ਫੈਸਲਾ ਲਿਆ ਸੀ ਅਤੇ ਸਟੱਡੀ ਵੀਜ਼ਾ ਤੇ ਕੈਨੇਡਾ ਆਉਣ ਵਾਲੇ ਭਾਰਤੀਆਂ ਦੀ ਜਾਂਚ ਕਰਨ ਦੀ ਵੀ ਗੱਲ ਆਖੀ ਗਈ ਸੀ। ਹੁਣ ਹੌਲੀ-ਹੌਲੀ ਇਸ ਮਾਮਲੇ ਦੇ ਵਿੱਚ ਜਾਂਚ ਅੱਗੇ ਵਧ ਰਹੀ ਹੈ ਤੇ ਕਿਹੜੇ ਤੱਥ ਨਿਕਲ ਕੇ ਸਾਹਮਣੇ ਆਉਣਗੇ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ।
ਅਮਰੀਕੀ ਰਾਸ਼ਟਰਪਤੀ ਵਿਦੇਸ਼ੀ ਵਿਦਿਆਰਥੀਆਂ ਨੂੰ ਗ੍ਰੀਨ ਕਾਰਡ ਦੇਣ ਦੀ ਗੱਲ ਕਹਿ ਰਹੇ ਨੇ। ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਅਮਰੀਕੀ ਕਾਲਜ ਤੋਂ ਗ੍ਰੈਜੂਏਸ਼ਨ ਕਰਨ ਵਾਲੇ ਵਿਦੇਸ਼ੀ ਵਿਦਿਆਰਥੀਆਂ ਨੂੰ ਗ੍ਰੀਨ ਕਾਰਡ ਦੇਣ ਦਾ ਵਾਅਦਾ ਕੀਤਾ ਹੈ। ਉਹਨਾਂ ਕਿਹਾ ਹੈ ਕਿ ਅਮਰੀਕੀ ਕਾਲਜਾਂ ਤੋਂ ਡਿਗਰੀਆਂ ਲੈਣ ਵਾਲਿਆਂ ਨੂੰ ਇਹ ਸਹੂਲਤਾਂ ਦਿੱਤੀਆਂ ਜਾਣਗੀਆਂ। ਦੱਸ ਦਈਏ ਕਿ ਅਮਰੀਕਾ ਵਿੱਚ 2 ਲੱਖ ਭਾਰਤੀ ਪੜ੍ਹ ਰਹੇ ਨੇ।
ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਅਮਰੀਕੀ ਕਾਲਜਾਂ ਤੋਂ ਗ੍ਰੈਜੂਏਟ ਹੋਣ ਵਾਲੇ ਵਿਦੇਸ਼ੀ ਵਿਦਿਆਰਥੀਆਂ ਨੂੰ ਗ੍ਰੀਨ ਕਾਰਡ ਦੇਣ ਦਾ ਵਾਅਦਾ ਕੀਤਾ ਹੈ। ਇੱਕ ਪੋਡਕਾਸਟ ਦੇ ਵਿੱਚ ਟਰੰਪ ਨੇ ਕਿਹਾ ਹੈ ਕਿ ਇਸ ਕਦਮ ਨਾਲ ਭਾਰਤ ਅਤੇ ਚੀਨ ਵਰਗੇ ਦੇਸ਼ਾਂ ਦੇ ਪ੍ਰਤਿਭਾਸ਼ਾਲੀ ਵਿਦਿਆਰਥੀਆਂ ਨੂੰ ਅਮਰੀਕਾ ਵਿੱਚ ਰਹਿਣ ਦੀ ਇਜਾਜ਼ਤ ਮਿਲੇਗੀ। ਟਰੰਪ ਤੋਂ ਪੁੱਛਿਆ ਗਿਆ ਸੀ ਕਿ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਜਦੋਂ ਉਹਨਾਂ ਦੀ ਸਰਕਾਰ ਬਣੀ ਤਾਂ ਉਹ ਭਾਰਤ ਵਰਗੇ ਦੇਸ਼ਾਂ ਤੋਂ ਪ੍ਰਤਿਭਾਸ਼ਾਲੀ ਲੋਕਾਂ ਨੂੰ ਨੌਕਰੀ ਤੇ ਰੱਖਣ ਲਈ ਤਕਨੀਕੀ ਕੰਪਨੀਆਂ ਦੀ ਮਦਦ ਕਰਨਗੇ। ਇਸ ਉੱਤੇ ਜਵਾਬ ਦਿੰਦਿਆਂ ਟਰੰਪ ਨੇ ਕਿਹਾ ਕਿ ਮੈਂ ਇਹ ਕਰਨਾ ਚਾਹੁੰਦਾ ਹਾਂ ਤੇ ਕਰਾਂਗਾ। ਮੈਨੂੰ ਲੱਗਦਾ ਹੈ ਕਿ ਅਮਰੀਕੀ ਕਾਲਜਾਂ ਤੋਂ ਗ੍ਰੈਜੂਏਟ ਹੋਣ ਵਾਲੇ ਵਿਦਿਆਰਥੀਆਂ ਨੂੰ ਤੁਰੰਤ ਗ੍ਰੀਨ ਕਾਰਡ ਦਿੱਤੇ ਜਾਣੇ ਚਾਹੀਦੇ ਨੇ। ਇਸ ਨਾਲ ਉਹ ਅਮਰੀਕਾ ਵਿੱਚ ਰਹਿ ਸਕਣਗੇ ਅਤੇ ਇੱਥੋਂ ਦੇ ਵਿਕਾਸ ਵਿੱਚ ਮਦਦ ਕਰ ਸਕਣਗੇ। ਟਰੰਪ ਨੇ ਕਿਹਾ ਹੈ ਕਿ ਅਮਰੀਕਾ ਨੂੰ ਉੱਚ ਹੁਨਰਮੰਦ ਵਿਦਿਆਰਥੀਆਂ ਨੂੰ ਇੱਥੇ ਰੋਕਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਉਸ ਦੀਆਂ ਯੋਜਨਾਵਾਂ ਦਾ ਦੇਸ਼ ਨੂੰ ਫਾਇਦਾ ਹੋਵੇਗਾ। ਟਰੰਪ ਨੇ ਕਿਹਾ ਹੈ ਕਿ ਉਹ ਕਈ ਅਜਿਹੇ ਲੋਕਾਂ ਨੂੰ ਜਾਣਦੇ ਨੇ ਜੋ ਅਮਰੀਕਾ ਤੋਂ ਗ੍ਰੈਜੂਏਟ ਹੋਏ ਨੇ, ਪਰ ਗ੍ਰੀਨ ਕਾਰਡ ਨਾ ਹੋਣ ਕਾਰਨ ਇੱਥੇ ਨਹੀਂ ਰਹਿ ਸਕਦੇ। ਫਿਰ ਉਹ ਆਪਣੇ ਦੇਸ਼ ਚਲੇ ਜਾਂਦੇ ਨੇ ਅਤੇ ਅਰਬਪਤੀ ਬਣ ਜਾਂਦੇ ਨੇ। ਸਾਲ 2023 ਦੇ ਅੰਕੜਿਆਂ ਅਨੁਸਾਰ 2 ਲੱਖ ਤੋਂ ਵੱਧ ਭਾਰਤੀ ਵਿਦਿਆਰਥੀ ਅਮਰੀਕਾ ਤੋਂ ਗ੍ਰੈਜੂਏਟ ਅਤੇ ਪੋਸਟ ਗ੍ਰੈਜੂਏਸ਼ਨ ਕਰ ਰਹੇ ਨੇ। ਜੇਕਰ ਟਰੰਪ ਆਪਣੇ ਸ਼ਬਦਾਂ ਤੇ ਕਾਇਮ ਰਹੇ ਤਾਂ ਇਹਨਾਂ 'ਚੋਂ ਕਈ ਵਿਦਿਆਰਥੀ ਆਸਾਨੀ ਦੇ ਨਾਲ ਅਮਰੀਕੀ ਗ੍ਰੀਨ ਕਾਰਡ ਹਾਸਲ ਕਰ ਸਕਣਗੇ। ਇਮੀਗ੍ਰੇਸ਼ਨ ਮੁੱਦੇ ਤੇ ਟਰੰਪ ਦਾ ਸਖਤ ਰੁਖ ਰਿਹਾ ਹੈ। ਅਜਿਹੇ 'ਚ ਉਹਨਾਂ ਦੇ ਬਿਆਨ ਨੂੰ ਜੋ ਬਾਈਡਨ ਦੀ ਨਵੀਂ ਨਾਗਰਿਕਤਾ ਨੀਤੀ 'ਚ ਕੱਟ ਮੰਨਿਆ ਜਾ ਰਿਹਾ ਹੈ। ਦਰਅਸਲ 17 ਜੂਨ ਨੂੰ ਬਾਈਡਨ ਸਰਕਾਰ ਨੇ ਗੈਰ ਕਾਨੂੰਨੀ ਪ੍ਰਵਾਸੀਆਂ ਨਾਲ ਜੁੜੀ ਨਵੀਂ ਨੀਤੀ ਦਾ ਐਲਾਨ ਕੀਤਾ ਸੀ। ਨਵੇਂ ਨਿਯਮਾਂ ਮੁਤਾਬਕ ਜੇਕਰ ਅਮਰੀਕਾ ਵਿੱਚ ਗੈਰ ਕਾਨੂੰਨੀ ਪ੍ਰਵਾਸੀ ਕਿਸੇ ਅਮਰੀਕੀ ਨਾਗਰਿਕ ਨਾਲ ਵਿਆਹ ਕਰਦੇ ਨੇ ਤਾਂ ਉਹਨਾਂ ਨੂੰ ਨਾਗਰਿਕਤਾ ਮਿਲੇਗੀ। ਹਾਲਾਂਕਿ ਇਸ ਦਾ ਲਾਭ ਸਿਰਫ ਉਹਨਾਂ ਲੋਕਾਂ ਨੂੰ ਮਿਲੇਗਾ ਜੋ ਘੱਟੋ-ਘੱਟ 10 ਸਾਲਾਂ ਤੋਂ ਅਮਰੀਕਾ ਵਿੱਚ ਰਹਿ ਰਹੇ ਨੇ ਅਤੇ ਹੋਰ ਸ਼ਰਤਾਂ ਪੂਰੀਆਂ ਕਰਦੇ ਨੇ। ਇਸ ਤੋਂ ਇਲਾਵਾ ਜਿਨ੍ਹਾਂ ਬੱਚਿਆਂ ਦੇ ਮਾਤਾ-ਪਿਤਾ ਦਾ ਵਿਆਹ ਅਮਰੀਕੀ ਨਾਗਰਿਕ ਦੇ ਨਾਲ ਹੋਇਆ ਹੈ, ਉਹ ਵੀ ਇਸ ਦੇ ਹੱਕਦਾਰ ਹੋਣਗੇ। ਬਾਈਡਨ ਸਰਕਾਰ ਦਾ ਮੰਨਣਾ ਹੈ ਕਿ ਲਗਭਗ 5 ਲੱਖ ਲੋਕਾਂ ਨੂੰ ਇਸ ਦਾ ਫਾਇਦਾ ਹੋਵੇਗਾ। ਇਸ ਤੋਂ ਇਲਾਵਾ ਅਮਰੀਕੀ ਨਾਗਰਿਕਾਂ ਦੇ ਕਰੀਬ 50,000 ਬੱਚਿਆਂ ਨੂੰ ਵੀ ਇਸ ਦਾ ਲਾਭ ਮਿਲੇਗਾ। ਅਮਰੀਕਾ ਵਿੱਚ ਗ੍ਰੀਨ ਕਾਰਡ ਇੱਕ ਸਥਾਈ ਨਿਵਾਸ ਕਾਰਡ ਹੈ। ਜੇਕਰ ਟਰੰਪ ਇਸ ਯੋਜਨਾ ਨੂੰ ਲਾਗੂ ਕਰਦੇ ਨੇ ਤਾਂ ਦੁਨੀਆ ਭਰ ਦੇ ਪ੍ਰਤਿਭਾਸ਼ਾਲੀ ਵਿਦਿਆਰਥੀਆਂ ਅਤੇ ਹੁਨਰਮੰਦ ਕਾਮਿਆਂ ਲਈ ਅਮਰੀਕੀ ਨਾਗਰਿਕਤਾ ਹਾਸਲ ਕਰਨਾ ਸੌਖਾ ਹੋ ਜਾਵੇਗਾ।
ਜਦਕਿ ਜੋ ਬਾਈਡਨ ਦੀ ਯੋਜਨਾ ਮੁਤਾਬਿਕ ਜਿਹੜੇ ਲੋਕ ਗੁਪਤ ਤਰੀਕੇ ਨਾਲ ਗਧਿਆਂ ਦੇ ਰਸਤੇ ਅਮਰੀਕਾ ਪਹੁੰਚਦੇ ਨੇ, ਉਹਨਾਂ ਨੂੰ ਵੀ ਅਮਰੀਕੀ ਨਾਗਰਿਕਤਾ ਮਿਲੇਗੀ। ਟਰੰਪ ਅਜਿਹੇ ਲੋਕਾਂ ਨੂੰ ਅਮਰੀਕੀ ਨਾਗਰਿਕਤਾ ਮਿਲਣ ਦਾ ਵਿਰੋਧ ਕਰਦੇ ਨੇ। ਟਰੰਪ ਨੇ ਬਾਈਡਨ ਸਰਕਾਰ ਤੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਰੋਕਣ 'ਚ ਨਾਕਾਮ ਰਹਿਣ ਦਾ ਦੋਸ਼ ਲਗਾਇਆ ਹੈ। ਟਰੰਪ ਨੇ ਜਨਮ ਦੇ ਆਧਾਰ ਤੇ ਨਾਗਰਿਕਤਾ ਦੇਣ ਦੇ ਨਿਯਮ ਨੂੰ ਖਤਮ ਕਰਨ ਦੀ ਗੱਲ ਕੀਤੀ ਹੈ। ਟਰੰਪ ਨੇ ਵਾਰ-ਵਾਰ ਕਿਹਾ ਕਿ ਜੇਕਰ ਉਹ ਦੁਬਾਰਾ ਰਾਸ਼ਟਰਪਤੀ ਬਣਦੇ ਨੇ ਤਾਂ ਉਹ ਵੱਡੇ ਪੱਧਰ ਤੇ ਪ੍ਰਵਾਸੀਆਂ ਨੂੰ ਦੇਸ਼ 'ਚੋਂ ਬਾਹਰ ਕੱਢ ਦੇਣਗੇ। ਵੇਖਣਾ ਹੋਵੇਗਾ ਕਿ ਰਾਸ਼ਟਰਪਤੀ ਦੀਆਂ ਚੋਣਾਂ ਦੇ ਵਿੱਚ ਕੌਣ ਬਾਜ਼ੀ ਮਾਰਦਾ ਹੈ ਤੇ ਫਿਰ ਉਸ ਤੋਂ ਬਾਅਦ ਪ੍ਰਵਾਸੀਆਂ ਲਈ ਕੀ ਅਹਿਮ ਫੈਸਲੇ ਲਏ ਜਾਣਗੇ।
ਪ੍ਰਿੰਸ ਐਡਵਰਡ ਆਈਲੈਂਡ ਵਿੱਚ ਆਬਾਦੀ ਦਾ ਵਾਧਾ ਹੌਲੀ ਹੋ ਰਿਹਾ ਹੈ, ਜਦਕਿ ਇਮੀਗ੍ਰੇਸ਼ਨ ਹਜੇ ਵੀ ਮਜ਼ਬੂਤ ਹੈ। ਪ੍ਰਾਂਤ ਗੈਰ ਸਥਾਈ ਨਿਵਾਸੀਆਂ ਦੇ ਅੰਤਰ ਸੂਬਾਈ ਪ੍ਰਵਾਸ ਵਿੱਚ ਨੁਕਸਾਨ ਦੇਖ ਰਿਹਾ ਹੈ। ਬੀਤੇ ਕੁਝ ਸਾਲਾਂ ਦੌਰਾਨ ਇਹ ਵੇਖਿਆ ਗਿਆ ਹੈ ਕਿ ਇੱਥੇ ਜਨਮ ਲੈਣ ਵਾਲਿਆਂ ਦੇ ਨਾਲੋਂ ਮਰਨ ਵਾਲਿਆਂ ਦੀ ਗਿਣਤੀ ਵਧੇਰੇ ਹੈ।
ਪ੍ਰਿੰਸ ਐਡਵਰਡ ਆਈਲੈਂਡ ਦੀ ਆਬਾਦੀ ਦੀ ਵਾਧਾ ਦਰ ਹਜੇ ਵੀ ਵੱਧ ਰਹੇ ਇਮੀਗ੍ਰੇਸ਼ਨ ਦੇ ਬਾਵਜੂਦ ਮੱਧਮ ਜਾਪਦੀ ਹੈ। ਸਟੈਟਿਸਟਿਕਸ ਕੈਨੇਡਾ ਨੇ ਬੁੱਧਵਾਰ ਨੂੰ ਤਾਜ਼ਾ ਤਿਮਾਹੀ ਆਬਾਦੀ ਦੇ ਅੰਕੜੇ ਜਾਰੀ ਕੀਤੇ ਨੇ। ਉਹ ਦਰਸਾਉਂਦੇ ਨੇ ਕਿ 1 ਅਪ੍ਰੈਲ ਨੂੰ ਪ੍ਰਾਂਤ ਦੀ ਆਬਾਦੀ ਦਾ ਅੰਦਾਜ਼ਾ 1,77,081 ਸੀ, ਜੋ ਪਿਛਲੇ ਸਾਲ 1 ਅਪ੍ਰੈਲ ਤੋਂ ਲਗਭਗ 5300 ਲੋਕਾਂ ਨਾਲੋਂ ਵੱਧ ਸੀ। ਇਹ 3.1% ਦੀ ਵਿਕਾਸ ਦਰ ਹੈ। ਪ੍ਰਿੰਸ ਐਡਵਰਡ ਆਈਲੈਂਡ ਪਿਛਲੇ ਕਈ ਸਾਲਾਂ ਤੋਂ ਕੈਨੇਡਾ ਦੀ ਆਬਾਦੀ ਕਿੰਨੀ ਤੇਜ਼ੀ ਨਾਲ ਵਧ ਰਹੀ ਹੈ, ਪਰ ਇਸ ਸਭ ਤੋਂ ਤਾਜ਼ਾ 12 ਮਹੀਨਿਆਂ ਦੀ ਦਰ ਅਸਲ ਵਿੱਚ 3.2% ਦੀ ਰਾਸ਼ਟਰੀ ਵਿਕਾਸ ਦਰ ਤੋਂ ਬਿਲਕੁਲ ਹੇਠਾਂ ਹੈ। ਪ੍ਰਿੰਸ ਐਡਵਰਡ ਆਈਲੈਂਡ 'ਤੇ ਸਾਲਾਨਾ ਵਿਕਾਸ ਦਰ ਹਰ ਤਿਮਾਹੀ ਵਿੱਚ ਵਧ ਰਹੀ ਸੀ। ਸਾਲ 2022 ਦੀ ਤੀਜੀ ਤਿਮਾਹੀ ਵਿੱਚ 3.1% ਤੋਂ ਸ਼ੁਰੂ ਹੋ ਕੇ ਅਤੇ ਸਾਲ 2023 ਦੀ ਚੌਥੀ ਤਿਮਾਹੀ ਵਿੱਚ 4% ਤੱਕ ਪਹੁੰਚ ਗਈ। ਉਹ ਸਾਲਾਨਾ ਦਰ ਇਸ ਸਾਲ ਦੇ ਪਹਿਲੇ 3 ਮਹੀਨਿਆਂ ਵਿੱਚ ਘਟ ਕੇ 3.7% ਹੋ ਗਈ ਅਤੇ ਸਭ ਤੋਂ ਤਾਜ਼ਾ ਤਿਮਾਹੀ ਵਿੱਚ ਦੁਬਾਰਾ ਡਿੱਗ ਗਈ। ਆਬਾਦੀ ਦੇ ਵਾਧੇ ਵਿੱਚ ਮੰਦੀ ਇਮੀਗ੍ਰੇਸ਼ਨ ਵਿੱਚ ਨਿਰੰਤਰ ਤਾਕਤ ਦੇ ਬਾਵਜੂਦ ਆਈ ਹੈ, ਜੋ ਕਿ ਹਾਲ ਹੀ ਦੇ ਸਾਲਾਂ ਵਿੱਚ ਟਾਪੂ ਦੇ ਵਿਕਾਸ ਦਾ ਮੁੱਖ ਚਾਲਕ ਰਿਹਾ ਹੈ। 1 ਅਪ੍ਰੈਲ ਸਾਲ 2023 ਦੇ ਵਿਚਾਲੇ ਪ੍ਰਿੰਸ ਐਡਵਰਡ ਆਈਲੈਂਡ 'ਤੇ ਪਹੁੰਚਣ ਵਾਲੇ 3674 ਪ੍ਰਵਾਸੀ ਅਤੇ ਇੱਕ ਸਾਲ ਬਾਅਦ ਉਸੇ ਦਿਨ 12 ਮਹੀਨਿਆਂ ਦੀ ਮਿਆਦ ਵਿੱਚ ਪਹੁੰਚਣ ਵਾਲੀ ਹੁਣ ਤੱਕ ਦੀ ਸਭ ਤੋਂ ਵੱਧ ਸੰਖਿਆ ਨੂੰ ਦਰਸਾਉਂਦੇ ਨੇ। ਸਾਲ 2024 ਦੇ ਪਹਿਲੇ 3 ਮਹੀਨਿਆਂ ਵਿੱਚ 1330 ਪਹੁੰਚਣ ਦੇ ਨਾਲ ਮਿਆਦ ਮਜ਼ਬੂਤ ਹੋਈ ਪਹਿਲੀ ਤਿਮਾਹੀ ਦੇ ਵਿੱਚ ਇਹ ਸਭ ਤੋਂ ਵੱਧ ਮਜ਼ਬੂਤੀ ਸੀ। ਇਮੀਗ੍ਰੇਸ਼ਨ ਵਿੱਚ ਤਾਕਤ ਦਾ ਮੁਕਾਬਲਾ ਵਸਨੀਕਾਂ ਦੇ ਦੂਜੇ ਸੂਬਿਆਂ ਵਿੱਚ ਜਾਣ ਅਤੇ ਗੈਰ ਸਥਾਈ ਨਿਵਾਸੀਆਂ ਦੇ ਨੁਕਸਾਨ ਦੁਆਰਾ ਕੀਤਾ ਗਿਆ ਸੀ। 3 ਸਾਲਾਂ ਦੀ ਮਿਆਦ ਦੇ ਬਾਅਦ, ਜਿਸ ਵਿੱਚ ਪ੍ਰਾਂਤ ਨੇ ਨਿਯਮਿਤ ਤੌਰ 'ਤੇ ਸੈਂਕੜੇ ਗੈਰ ਸਥਾਈ ਨਿਵਾਸੀਆਂ ਦਾ ਸ਼ੁੱਧ ਲਾਭ ਦਰਜ ਕੀਤਾ, ਪ੍ਰਾਂਤ ਨੇ ਪਿਛਲੀਆਂ ਦੋ ਤਿਮਾਹੀਆਂ ਵਿੱਚ ਉਸ ਸ਼੍ਰੇਣੀ ਦੇ 500 ਤੋਂ ਵੱਧ ਲੋਕਾਂ ਨੂੰ ਗਵਾ ਦਿੱਤਾ। ਵਾਸਤਵ ਵਿੱਚ, ਪ੍ਰਿੰਸ ਐਡਵਰਡ ਆਈਲੈਂਡ ਨੇ ਪਿਛਲੀਆਂ ਤਿੰਨ ਤਿਮਾਹੀਆਂ ਵਿੱਚ ਦੂਜੇ ਸੂਬਿਆਂ ਵਿੱਚ ਵਸਨੀਕਾਂ ਦਾ ਸ਼ੁੱਧ ਨੁਕਸਾਨ ਦਰਜ ਕੀਤਾ ਹੈ। ਇਹ ਸਾਲ 2018 ਤੋਂ ਬਾਅਦ ਪਹਿਲੀ ਵਾਰ ਹੋਇਆ ਹੈ। ਪ੍ਰਾਂਤ ਕੁਦਰਤੀ ਵਾਧੇ ਦੀ ਸ਼੍ਰੇਣੀ ਵਿੱਚ ਵਸਨੀਕਾਂ ਨੂੰ ਗੁਆ ਰਿਹਾ ਹੈ, ਜਿਸ ਨੂੰ ਟਾਪੂ 'ਤੇ ਪੈਦਾ ਹੋਏ ਲੋਕਾਂ ਦੀ ਗਿਣਤੀ ਅਤੇ ਇੱਥੇ ਮਰਨ ਵਾਲੇ ਲੋਕਾਂ ਦੀ ਸੰਖਿਆ ਵਿੱਚ ਅੰਤਰ ਵਜੋਂ ਪਰਿਭਾਸ਼ਿਤ ਕੀਤਾ ਗਿਆ ਹੈ। ਸਾਲ 2021 ਦੇ ਅੰਤ ਤੋਂ ਬਾਅਦ ਹਰ ਤਿਮਾਹੀ ਵਿੱਚ ਪ੍ਰਿੰਸ ਐਡਵਰਡ ਆਈਲੈਂਡ ਵਿੱਚ ਜਨਮ ਨਾਲੋਂ ਵੱਧ ਮੌਤਾਂ ਦਰਜ ਕੀਤੀਆਂ ਗਈਆਂ ਨੇ। ਪਿਛਲੇ 12 ਮਹੀਨਿਆਂ ਵਿੱਚ ਸੂਬੇ ਵਿੱਚ ਜਨਮ ਨਾਲੋਂ 145 ਵੱਧ ਮੌਤਾਂ ਹੋਈਆਂ ਨੇ। ਜ਼ਿਕਰ ਖਾਸ ਹੈ ਕਿ ਪ੍ਰਿੰਸ ਐਡਵਰਡ ਆਈਲੈਂਡ ਦੇ ਵੱਲੋਂ ਵਿਦੇਸ਼ੀ ਕਾਮਿਆਂ ਨੂੰ ਲੈ ਕੇ ਕਟੌਤੀ ਦਾ ਐਲਾਨ ਕਰਨ ਤੋਂ ਬਾਅਦ ਵੀ ਇੱਥੇ ਪ੍ਰਦਰਸ਼ਨ ਜਾਰੀ ਹੋਏ ਪਏ ਨੇ। ਕੱਚੇ ਨਿਵਾਸੀਆਂ ਨੂੰ ਇਹ ਫਿਕਰ ਖਾ ਰਹੀ ਹੈ ਕਿ ਜਦ ਉਹਨਾਂ ਦਾ ਵਰਕ ਪਰਮਿਟ ਖਤਮ ਹੋ ਜਾਵੇਗਾ ਤਾਂ ਫਿਰ ਉਹ ਕਿੱਥੇ ਜਾਣਗੇ। ਹੁਣ ਵੇਖਣਾ ਹੋਵੇਗਾ ਕਿ ਇਮੀਗ੍ਰੇਸ਼ਨ ਨੂੰ ਲੈ ਕੇ ਪ੍ਰਿੰਸ ਐਡਵਰਡ ਆਈਲੈਂਡ ਕੀ ਅਹਿਮ ਫੈਸਲੇ ਆਉਣ ਵਾਲੇ ਦਿਨਾਂ ਵਿੱਚ ਲੈਂਦਾ ਹੈ।
Canada ਦੇ ਕਈ ਸੂਬੇ ਹੁਨਰਮੰਦ ਕਾਮਿਆਂ ਦੀ ਘਾਟ ਦਾ ਸਾਹਮਣਾ ਕਰ ਰਹੇ ਨੇ। ਅਜਿਹੇ ਵਿੱਚ ਫੈਡਰਲ ਨੇ ਕੈਲੋਨਾ ਵਿੱਚ ਇੱਕ ਫੰਡਿੰਗ ਦੀ ਘੋਸ਼ਣਾ ਕੀਤੀ। ਇਸ ਫੈਡਰਲ ਫੰਡਿੰਗ ਦਾ ਉਦੇਸ਼ ਹੁਨਰਮੰਦ ਟ੍ਰੇਡ ਵਰਕਰਾਂ ਨੂੰ ਉਤਸ਼ਾਹਿਤ ਕਰਨਾ ਹੈ। ਓਕਨਾਗਨ ਵਿੱਚ ਉਸਾਰੀ ਪ੍ਰੋਜੈਕਟਾਂ ਦੀ ਕੋਈ ਕਮੀ ਨਹੀਂ ਹੈ, ਪਰ ਹੁਨਰਮੰਦ ਵਪਾਰਕ ਕਾਮਿਆਂ ਦੀ ਘਾਟ ਹੈ ਅਤੇ ਸਥਿਤੀ ਬਦ ਤੋਂ ਬਦਤਰ ਹੋ ਸਕਦੀ ਹੈ। ਇਸ ਲਈ ਸਰਕਾਰ ਨੇ ਇਹ ਪਹਿਲਕਦਮੀ ਅਪਣਾਈ ਹੋਈ ਹੈ।
ਓਕਨਾਗਨ ਵਿੱਚ ਉਸਾਰੀ ਪ੍ਰੋਜੈਕਟਾਂ ਦੀ ਕਮੀ ਨਹੀਂ ਆ ਰਹੀ, ਪਰ ਹੁਨਰਮੰਦ ਵਪਾਰਕ ਕਾਮਿਆਂ ਦੀ ਕਮੀ ਜ਼ਰੂਰ ਮਹਿਸੂਸ ਹੋ ਰਹੀ ਹੈ, ਜਿਸ ਕਾਰਨ ਸਥਿਤੀ ਖਰਾਬ ਹੁੰਦੀ ਜਾ ਰਹੀ ਹੈ। ਕੈਨੇਡਾ ਦੇ ਰੋਜ਼ਗਾਰ ਮੰਤਰੀ ਰੈਂਡੀ ਬਾਸਨੌਲਟ ਨੇ ਕਿਹਾ ਹੈ ਕਿ 7 ਲੱਖ ਲੋਕ 2028 ਤੱਕ ਹੁਨਰਮੰਦ ਕਿੱਤੇ ਤੋਂ ਰਿਟਾਇਰ ਹੋਣ ਜਾ ਰਹੇ ਨੇ। ਸਿਰਫ ਉਸਾਰੀ ਦੇ ਖੇਤਰ ਵਿੱਚ ਲਗਭਗ 4 ਲੱਖ ਲੋਕ ਰਿਟਾਇਰ ਹੋਣਗੇ। ਇਸ ਨੂੰ ਧਿਆਨ ਵਿੱਚ ਰੱਖਦੇ ਹੋਏ ਬਸਨੌਲਟ ਨੇ ਬੀਤੇ ਦਿਨ ਸਵੇਰੇ ਕੈਲੋਨਾ, ਬ੍ਰਿਟਿਸ਼ ਕੋਲੰਬੀਆ ਵਿੱਚ ਇੱਕ ਮਹੱਤਵਪੂਰਨ ਫੰਡਿੰਗ ਘੋਸ਼ਣਾ ਕੀਤੀ, ਜੋ ਕਿ ਹੁਨਰਮੰਦ ਟ੍ਰੇਡ ਵਰਕਰਾਂ ਦੀ ਸਪਲਾਈ ਨੂੰ ਵਧਾਉਣ ਵਿੱਚ ਮਦਦ ਕਰਨ ਦੀ ਉਮੀਦ ਰੱਖਦੀ ਹੈ। ਬਸਨੌਲਟ ਨੇ ਕਿਹਾ ਹੈ ਕਿ ਅੱਜ ਅਸੀਂ ਤੁਹਾਡੇ ਹੁਨਰ ਸਿਖਲਾਈ ਹੱਬ ਨੂੰ ਬਣਾਉਣ ਲਈ ਨਵੇਂ ਫੰਡਿੰਗ ਵਿੱਚ 5.5 ਮਿਲੀਅਨ ਡਾਲਰ ਦੀ ਘੋਸ਼ਣਾ ਕਰ ਰਹੇ ਹਾਂ। ਕੈਸ਼ ਇਨਫਿਊਜ਼ਨ ਮੌਜੂਦਾ ਕਾਮਿਆਂ ਲਈ ਇੱਕ ਮੌਜੂਦਾ ਆਨਲਾਈਨ ਲਰਨਿੰਗ ਹੱਬ ਨੂੰ ਵਿਕਸਿਤ ਕਰਨ ਵਿੱਚ ਮਦਦ ਕਰੇਗਾ ਅਤੇ ਜਿਹੜੇ ਸਿਰਫ ਇੱਕ ਵਪਾਰ ਕਰੀਅਰ ਬਾਰੇ ਸੋਚ ਰਹੇ ਨੇ, ਉਹਨਾਂ ਦੀ ਸਹਾਇਤਾ ਕੀਤੀ ਜਾਵੇਗੀ। ਕੋਵਿਡ-19 ਮਹਾਮਾਰੀ ਦੇ ਦੌਰਾਨ ਲਗਭਗ 4 ਸਾਲ ਪਹਿਲਾਂ ਹੁਨਰਮੰਦ ਉਸਾਰੀ ਦੇ ਕਾਰੋਬਾਰਾਂ ਵਿੱਚ ਕਰੀਅਰ ਬਾਰੇ ਸਿੱਖਣ, ਤਿਆਰੀ ਕਰਨ ਅਤੇ ਸਫਲ ਹੋਣ ਲਈ ਇੱਕ ਸਟਾਪ ਦੁਕਾਨ ਅਸਲ ਵਿੱਚ ਜ਼ਮੀਨ ਤੋਂ ਬਾਹਰ ਹੋ ਗਈ ਸੀ। ਡਾਊਨੀ ਨੇ ਕਿਹਾ ਕਿ ਇਹ ਉਦੋਂ ਹੁੰਦਾ ਹੈ ਜਦੋਂ ਅਸੀਂ ਅਸਲ ਵਿੱਚ ਇਸ ਨੂੰ ਆਨਲਾਈਨ ਸਿਖਲਾਈ ਪ੍ਰਬੰਧਨ ਪ੍ਰਣਾਲੀ ਵਿੱਚ ਪਾਉਂਦੇ ਹਾਂ। ਕੈਨੇਡਾ ਦੇ ਬਿਲਡਿੰਗ ਟ੍ਰੇਡ ਯੂਨੀਅਨਾਂ ਦੇ ਅਨੁਸਾਰ ਇੱਕ ਉਸਾਰੀ ਵਪਾਰ ਦੇ ਅਪ੍ਰੈਂਟਿਸ ਦੀ ਔਸਤ ਉਮਰ ਸਾਲਾਂ ਤੋਂ ਵੱਧ ਰਹੀ ਹੈ ਅਤੇ ਹੁਣ 27 ਸਾਲ ਦੀ ਉਮਰ ਤੇ ਬੈਠ ਰਹੀ ਹੈ। ਕੈਨੇਡਾ ਦੇ ਬਿਲਡਿੰਗ ਟ੍ਰੇਡ ਯੂਨੀਅਨਾਂ ਦੇ ਕਾਰਜਕਾਰੀ ਨਿਰਦੇਸ਼ਕ ਸੀਨ ਸਟ੍ਰਿਕਲੈਂਡ ਨੇ ਕਿਹਾ ਕਿ ਉਸ ਉਮਰ ਦੇ ਇੰਨੇ ਜ਼ਿਆਦਾ ਹੋਣ ਦਾ ਕਾਰਨ ਇਹ ਹੈ ਕਿ ਦੇਸ਼ ਭਰ ਵਿੱਚ ਬਹੁਤ ਸਾਰੇ ਹਾਈ ਸਕੂਲ ਪਾਠਕ੍ਰਮ ਬਦਲ ਗਏ ਨੇ, ਐਲੀਮੈਂਟਰੀ ਸਕੂਲ ਦੇ ਪਾਠਕ੍ਰਮ ਬਦਲ ਗਏ ਨੇ ਅਤੇ ਇਸ ਲਈ ਨੌਜਵਾਨਾਂ ਨੂੰ ਕਰੀਅਰ ਅਤੇ ਉਸਾਰੀ ਦੇ ਵਪਾਰ ਜਾਂ ਕਿਸੇ ਹੋਰ ਵਪਾਰ ਦੀ ਸੰਭਾਵਨਾ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਵਿਸਤ੍ਰਿਤ ਆਨਲਾਈਨ ਸਰੋਤ ਵਧੇਰੇ ਪੇਂਡੂ ਅਤੇ ਦੂਰ ਦੁਰਾਡੇ ਦੀਆਂ ਸੈਟਿੰਗਾਂ ਵਿੱਚ ਰਹਿਣ ਵਾਲੇ ਲੋਕਾਂ ਨੂੰ ਵਪਾਰ ਦੀ ਪੜਚੋਲ ਕਰਨ ਅਤੇ ਕਰੀਅਰ ਦੇ ਮਾਰਗ 'ਤੇ ਜਾਣ ਦਾ ਮੌਕਾ ਵੀ ਦੇਵੇਗਾ। ਡਾਊਨੀ ਨੇ ਕਿਹਾ ਕਿ ਸਾਡੇ ਕੋਲ ਕੈਨੇਡਾ ਭਰ ਦੇ ਇਨ੍ਹਾਂ ਉਸਾਰੀ ਵਪਾਰ ਕੇਂਦਰਾਂ 'ਤੇ ਹਜ਼ਾਰਾਂ ਲੋਕ ਆਉਂਦੇ ਨੇ ਜੋ ਵਪਾਰਾਂ ਵਿੱਚ ਦਾਖਲ ਹੋਣ ਜਾਂ ਵਪਾਰਾਂ ਬਾਰੇ ਸੋਚਣ ਵਿੱਚ ਦਿਲਚਸਪੀ ਰੱਖਦੇ ਨੇ। ਇਸ ਤਰ੍ਹਾਂ ਦੇ ਵਪਾਰਾਂ ਬਾਰੇ ਹੋਰ ਸਿੱਖਣ ਲਈ ਉਹਨਾਂ ਕਿਹਾ ਕਿ ਬਹੁਤ ਲੋਕ ਰੁਚੀ ਲੈ ਰਹੇ ਨੇ। ਇਸ ਲਈ ਇਹ ਜਾਗਰੂਕਤਾ ਪੈਦਾ ਕਰਨ ਵਿੱਚ ਇੱਕ ਫਰਕ ਲਿਆ ਰਿਹਾ ਹੈ। ਲਰਨਿੰਗ ਹੱਬ ਨੂੰ ਸਕਿੱਲ ਪਲਾਨ ਵੈਬਸਾਈਟ 'ਤੇ ਐਕਸੈਸ ਕੀਤਾ ਜਾ ਸਕਦਾ ਹੈ।
ਅੱਜ ਦੇ canadanews ਬੁਲੇਟਿਨ ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ।
ਪੂਰਬੀ ਕੈਨੇਡਾ ਦੇ ਵਿੱਚ ਗਰਮੀ ਤੋਂ ਮਿਲੀ ਰਾਹਤ, ਦੱਖਣ ਪੱਛਮੀ ਅੰਟਾਰੀਓ ਦੇ ਵਿੱਚ ਹੁਮਸ ਹਜੇ ਵੀ ਬਰਕਰਾਰ। ਫੈਡਰਲ ਸਰਕਾਰ ਨੇ ਮਿਕਮੈਕ ਦੇ ਨਾਲ ਮਲਟੀ ਮਿਲੀਅਨ ਡਾਲਰ ਦਾ ਕੀਤਾ ਸਮਝੌਤਾ। ਪ੍ਰਧਾਨ ਮੰਤਰੀ ਟਰੂਡੋ ਨੇ 125 ਮਿਲੀਅਨ ਡਾਲਰ ਦੇ ਸਮਝੌਤੇ ਤੇ ਕੀਤੇ ਹਸਤਾਖਰ। ਹਾਊਸ ਆਫ ਕਾਮਨਜ਼ ਦੇ ਵਿੱਚ ਨਿੱਜਰ ਨੂੰ ਸ਼ਰਧਾਂਜਲੀ ਦੇਣ ਦਾ ਮਾਮਲਾ, ਭਾਰਤ ਸਰਕਾਰ ਨੇ ਜਤਾਇਆ ਇਤਰਾਜ਼। ਵਿਦੇਸ਼ੀ ਵਿਦਿਆਰਥੀਆਂ ਨੂੰ ਦਿੱਤਾ ਜਾਵੇਗਾ ਗ੍ਰੀਨ ਕਾਰਡ, ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਕੀਤੀ ਘੋਸ਼ਣਾ।
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।